ਦੇ ਅਸੀਂ ਸੁੱਤੇ ਪੈ ਸੀ ਸਾਨੂੰ ਕੋਈ ਪਤਾ ਨਹੀਂ ਰਾਤ 2:30 ਵਜੇ ਦੇ ਨਾਲ ਸਾਨੂੰ ਉੱਠੇ ਸੀ ਇੱਟਾਂ ਪੈ ਲੱਗ ਗਿਆ ਤਸੀਂ ਭੱਜ ਕੇ ਉੱਠੇ ਆ ਤੇ ਮੁੰਡਾ ਉੱਠਿਆ ਉਹਨੇ ਆਣ ਕੇ ਪੁੱਛਿਆ ਤੁਸੀਂ ਕੌਣ ਆ ਕੌਣ ਸਾਨੂੰ ਇੱਟਾਂ ਮਾਰਦੇ ਰਾ ਉਹਨਾਂ ਦੱਸਿਆ ਨਹੀਂ ਕੱਲ ਰਾਤ ਇਹ ਬਹੁ ਮੁੰਡੇ ਜਿਹੜੇ ਆਏ ਇਹਨਾਂ ਨੇ ਆਣ ਕੇ ਮਾਰਕੁੱਟ ਕੀਤੀ ਕੋਠੇ ਟੱਪੇ ਸਾਰੇ ਗਬੂਏ ਬਵੇ ਤੋੜ ਕੇ ਤੇਜ ਹਥਿਆਰਾਂ ਦੇ ਨਾਲ ਮੇਰੇ ਭਰਾ ਨੂੰ ਢਾਲਿਆ ਕੋਈ ਲੜਾਈ ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਸਾਨੂੰ ਕੁਝ ਨਹੀਂ ਪਤਾ ਸਾਨੂੰ ਦੇਣਾ ਪਤਾ ਵਾ ਕਿ ਉਹ ਮੁੰਡੇ ਨੂੰ ਆਣ ਕੇ ਤੇ ਸਾਡੇ ਨੂੰ ਮਾਰ ਹੀ ਗਏ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਰਹੀ ਨਾ ਕੋਈ ਕਹਦਾ ਖੋਪੇ ਨਾ ਕੋਈ ਕਹਦਾ ਡਰ ਰੱਖਦਾ ਜਿੱਦਾਂ ਹੁਣ 20 15 ਪਾਈ ਬੰਦੇ ਆ ਕੇ ਘਰ ਕਿਸੇ ਤੇ ਘਰ ਵੀ ਬੋਲਾ ਮਾਰ ਸਕਦੇ ਨੇ ਜਿੱਦਾਂ ਕੱਚੀਆਂ ਮਾਰਦੇ ਨੇ ਇੱਟਾਂ ਮਾਰਦੇ ਨੇ ਤੇ ਅਦੀ ਰਹਿ ਗਈ ਕੋਈ ਨਹੀਂ ਹੈਗਾ ਸੇਫਟੀ ਕੋਈ ਨਹੀਂ ਕੇ ਇਹਨਾਂ ਨੂੰ ਭੈਣ ਨਾਲ ਉਹਨਾਂ ਦੇ ਕੁੱਟਿਆ ਮਾਰਿਆ ਇਹਨਾਂ ਦੇ ਕੱਪੜੇ ਕੂੜੇ ਵੀ ਜਿੱਦਾਂ ਵੀ ਆ ਕਿ ਉਹਨਾਂ ਇੱਕ ਕਹਿ ਸਕਦੇ ਕੈਮਰੇ ਉੱਪਰ ਆਈ ਉਹ ਜਿਹੜੀ ਧਰਤੀ ਹਲਾ ਤੈ ਇਹਨਾਂ ਦੀ ਕਰਕੇ ਪਿਆ ਬਹੁਤ ਮਾੜਾ ਕੀਤਾ ਉਹਨਾਂ 3:30 ਵਜੇ ਮੈਨੂੰ ਕਾਲ ਆਈ ਹੈ ਕਿ ਇਦਾਂ ਹੋਇਆ ਮੈਂ ਮੌਕੇ ਤੇ ਆ ਕੇ ਦੇਖਿਆ ਤਾਂ ਕਾਫੀ ਇੱਥੇ ਰੋੜਾ ਰੋੜਾ ਪੈ ਰਿਹਾ ਸੀਗਾ ਤੇ ਕੁਝ ਬੰਦੇ ਭੱਜੇ ਜਾ ਰਹੇ ਸੀਗੇ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਮਹੱਲੇ 'ਚ ਘਰ ਚ ਆ ਕੇ ਇੰਨੇ ਬੰਦੇ ਆ ਕੇ ਕਿਸੇ ਨੂੰ ਵੀ ਅੱਗੇ ਕੁੱਟਮਾਰ ਕਰ ਜਾਣ ਤੇ ਇਹਨਾਂ ਤੇ ਜੋ ਵੀ ਬੰਦੀ ਹੈ ਕਾਰਵਾਈ ਕੀਤੀ ਜਾਣੀ ਚਾਹੀਦੀ ਸਭ ਤੋਂ ਸਭ ਜਿਹੜੇ ਕੀ ਬੰਦੇ 15 16 ਸੀਗੇ ਜੀ ਅਸੀਂ ਘਰ ਇਕੱਲੇ ਸੀਗੇ ਸਾਡੇ ਆਣ ਕੇ ਵਾਰਦਾਤ ਬੂਹਾ ਤੋੜ ਕੇ ਸਾਡੇ ਘਰ ਆਣ ਕੇ ਵਾਰਦਾਤ ਕੀਤੀ ਜੀ ਉਹ ਦਾਗਲਾ ਜਿਵੇਂ ਲੈ ਆਇਆ ਤੋੜੀ ਯਾਨ ਕਹੂਗਾ ਇਹਨਾਂ ਦੇ ਗਲਾਬ ਲਗਾਊਗਾ ਮੇਰੇ ਮਿਲਾਂ ਨੂੰ ਕਾਰਵਾਈ ਕਰਕੇ ਜਲਦੀ ਸੁਣਨ ਸੁਲਾ ਕੰਮ ਕੀਤਾ ਮੈਂ ਅਜੀ ਹੁਸ਼ਾਰਾਨੀ ਸਲਤਨਪੁਰ ਲੋਧੀ ਮੋਰੀ ਮੱਲਾ ਤੇ ਇੱਥੋਂ ਦੇ ਹੀ ਸਲਤਨਪੁਰ ਦੇ ਵਾਸੀ ਤੁਹਾਡੇ ਅਸੀਂ ਸੁੱਤੇ ਪਏ ਸੀ ਸਾਨੂੰ ਕੋਈ ਪਤਾ ਨਹੀਂ ਰਾਤ 2:30 ਵਜੇ ਦੇ ਨਾਲ ਸਾਨੂੰ ਉੱਠੇ ਸੀ ਇੱਟਾਂ ਪੈ ਲਾਪੀਆਂ ਤੇ ਅਸੀਂ ਭੱਜ ਕੇ ਉੱਠੇ ਆ ਤੇ ਮੁੰਡਾ ਉੱਠਿਆ ਉਹਨੇ ਆਣ ਕੇ ਪੁੱਛਿਆ ਤੁਸੀਂ ਕੌਣ ਆ ਕੌਣ ਸਾਨੂੰ ਇੱਟਾਂ ਮਾਰਦੇ ਰਾ ਉਹਨਾਂ ਦੱਸਿਆ ਨਹੀਂ ਤੇ ਅੱਗੋ ਬੋਲਿਆ ਵੀ ਤੁਸੀਂ ਦੱਸੋ ਸਹੀ ਸਾਨੂੰ ਕੌਣ ਆ ਫਿਰ ਇਹਨਾਂ ਨੇ ਆਹੀ ਇਹਨਾਂ ਨੇ ਮਾਰ-ਮਾਰ ਲੱਤਾ ਸਾਡਾ ਬੂਆ ਵੀ ਭੰਨਿਆ ਤੇ ਸਾਡੀਆਂ ਟੇਲਾ ਟੂਲਾ ਸਾਰੀਆਂ ਭੰਨ ਦਿੱਤੀਆਂ ਇੱਟਾਂ ਬਹੁਤ ਚਲਾਇਆ ਅਸੀਂ ਭੱਜ ਕੇ ਪਹਿਲੋਂ ਅੰਦਰ ਵੜ ਗਏ ਫਿਰ ਅਸੀਂ ਬਾਹਰ ਨਿਕਲੇ ਆ ਫਿਰ ਮੁੰਡੇ ਨੇ ਇਹਨਾਂ ਨੂੰ ਪੁੱਛਿਆ ਕੌਣ ਆ ਤੇ ਇਹਨਾਂ ਨੇ ਆ ਕੇ ਤੇ ਅੰਦਰ ਬੂਆ ਮਾਰ ਕੇ ਢਾ ਲਿਆ ਉਹਨੂੰ ਫਿਰ ਬਹੁਤ ਮਾਰ ਲਾ ਪਿਆ ਫਿਰ ਮੈਨੂੰ ਇਹਨੇ ਗਲੱਥੇ ਮਾਰ ਰੇ ਫਿਰ ਮੁੰਡੇ ਨੂੰ ਕੱਚ ਦੀਆਂ ਬੋਤਲਾਂ ਮਾਰੀਆਂ ਉਹ ਦਾਤਕ ਜਾਂ ਵੀ ਕੋਲ ਸੀ ਇਹਨਾਂ ਦੇ ਫਿਰ ਛੱਡਿਆ ਨਹੀਂ ਪੰਜ ਸੱਤਾ ਜਣਿਆਂ ਨੇ ਮਾਰੀ ਕੇ ਬਾਕੀ ਸਾਰੇ ਬਾਹਰ ਸੀਗੇ ਇਹ ਕਾਰਨ ਵੀ ਇਹ ਕੁਝ ਗੱਲ ਨਹੀਂ ਕਾਰਨ ਕੋਈ ਨਹੀਂ ਸਾਨੂੰ ਪਤਾ ਨਹੀਂ ਮਾਤਾ ਤੇ ਗਏ ਆ ਤੇ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਗਾਣੇ ਗੁਣਿਆ ਤਾਂ ਕੋਈ ਗੱਲ ਸੀਗੀ ਵੀ ਗਾਣੇ ਨਾ ਲਾਓ ਭਾਜੀ ਤੋਂ ਕਹਿੰਦੇ ਤੁਹਾਨੂੰ ਸultanpur ਜਾ ਕੇ ਦੱਸਾਂਗੇ ਬਸ ਇਹੀ ਗੱਲ ਹਾਂਜੀ ਉਹ ਮਜੀਠੇ ਦੇ ਜੀ ਤੇ ਕੋ ਸultanpur ਦੇ ਇੱਕ ਦੋ ਜਨੇ ਹੈ ਗਿਆ ਮੇਰਾ ਨਾਂ ਅੰਜੂ ਵੱਲਾ ਜੀ ਜਦ ਮੈਂ ਜਬ ਗੁਜ਼ਾਰਤੋਂ ਆ ਜੀ ਵਿਆਹੀ ਹੋਈ ਮੇਰੇ ਪੇਕੇ ਗਿਆ ਠੀਕ ਹੈ ਜੀ ਇਹਨਾਂ ਦੇ ਘਰੇ ਕਾਫੀ ਅ ਕੱਲ ਰਾਤ ਨੂੰ ਇਹ ਬਹੁ ਮੁੰਡੇ ਜਿਹੜੇ ਆਏ ਇਹਨਾਂ ਨੇ ਆਣ ਕੇ ਮਾਰਕੁੱਟ ਕੀਤੀ ਕੋਠੇ ਟੱਪੇ ਸਾਰੇ ਕਬੂਏ ਬੋਵੇ ਤੋੜ ਕੇ ਤੇਜ ਹਥਿਆਰਾਂ ਦੇ ਨਾਲ ਮੇਰੇ ਭਰਾ ਨੂੰ ਢਾ ਲਿਆ ਠੀਕ ਹੈ ਜੀ ਆਉਂਦਿਆਂ ਨੂੰ ਬਹੁਤ ਜ਼ਿਆਦਾ ਕੋਟ ਮਾਰ ਕੇ ਸਾਰੇ ਜਿਹਨੇ ਇੱਥੋਂ ਫਿਰ ਭੱਜ ਗਏ ਉਹ ਕੁਝ ਸੁਲਤਾਨਪੁਰ ਦੇ ਆ ਕੁਝ ਕੁਝ ਅਜਨਾਲੇ ਦੇ ਆ ਜੀ ਰੰਜੀ ਜੀ ਆਪ ਲੋਕ ਕਿ ਕੋਈ ਲੜਾਈ ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਸਾਨੂੰ ਕੁਝ ਨਹੀਂ ਪਤਾ ਸਾਨੂੰ ਦੇਣਾ ਪਤਾ ਵਾ ਕਿ ਉਹ ਮੁੰਡੇ ਨੂੰ ਆਣ ਕੇ ਤੇ ਸਾਡੇ ਨੂੰ ਮਾਰ ਹੀ ਗਏ ਆ ਹਿਸਾਬ ਨਾਲ ਉਹਦਾ ਇੱਕ ਪਾਸਾ ਸਾਰਾ ਘਰ ਗਿਆ ਹਟਲ ਜੀ 15 ਜਣੇ ਸੀ 15 ਤੋਂ 20 ਜਣੇ ਸੀ ਗੱਡੀਆਂ ਆ ਗਈਆਂ ਵਾ ਸਾਰਾ ਕੁਝ ਆ ਗਿਆ ਵਾ ਗੱਡੀਆਂ ਦੇ ਵਿੱਚ ਆਏ ਆ ਜਿੱਦਾਂ ਵੀ ਆਏ ਆ ਜਿੱਦਾਂ ਵੀ ਆਏ ਗਏ ਆ ਸਾਨੂੰ ਸਾਰਾ ਪਤਾ ਜੀ ਇਹ ਰਾਤ ਕੋਈ 3 ਵਜ ਕੇ ਤੇ 19-20 ਮਿੰਟ ਤੇ ਗੱਲ ਆ ਜੀ ਹਾਂ ਜੀ ਹਾਂਜੀ ਸਾਰੇ ਕੁਝ ਹੋ ਗਿਆ ਜੀ ਸੀਸੀਟੀਵੀ ਕੇ ਕੈਮਰੇ ਚ ਸਾਨੂੰ ਪਤਾ ਲੱਗ ਗਿਆ ਵਾ ਕਿਹੜੀ ਗੱਡੀ ਚ ਆਏ ਆ ਕਿਹੜੀ ਗੱਡੀ ਚ ਗਏ ਆ ਜਿੱਦਾਂ ਵੀ ਆਏ ਆ ਸਾਨੂੰ ਸਾਰਾ ਕੁਝ ਪਤਾ ਵਾ ਹਾਂਜੀ ਉਸ ਉਸ ਟਾਈਮ ਤੇ ਸਾਡੇ ਚੀਮਾ ਸਾਹਿਬ ਜੀ ਇਹਨਾਂ ਨੂੰ ਸੱਦਿਆ ਆਪਾਂ ਫੋਨ ਕਰਕੇ ਇਹ ਆਏ ਆ ਮੌਕੇ ਤੇ ਫਿਰ ਇਹਨਾਂ ਨੇ ਪੁਲਸਾਂ ਲਿਆਉਣ ਸੱਦਿਆ ਵਾ ਪੁਲਸਾਂ ਲਈ ਇੱਥੇ ਘਰੇ ਆ ਇੱਥੇ ਆੜੀ ਆਣ ਕੇ ਮੌਕਾ ਸਾਰਾ ਦੇਖ ਕੇ ਗਏ ਆ ਜੀ ਮੱਕਾ ਸਾਰਾ ਦੇਖ ਕੇ ਸਾਰਾ ਕੁਝ ਉਹ ਕਰ ਕਰ ਕੇ ਫਿਰ ਉਹ ਗਏ ਆ ਇਹਨਾਂ ਨੇ ਸਾਾਨੂੰ ਬੜਾ ਬੜਾ ਸਾਥ ਦਿੱਤਾ ਕਰਦਾ ਕਿ ਨੁਕਸਾਨ ਕਰਦਾ ਕਰਦਾ ਜੀ ਸਾਡੇ ਮੋਟਰਸਾਈਕਲ ਤੋੜਤੇ ਮੁੰਡਾ ਸਾਡਾ ਫੱਟਲ ਕਰ ਦਿੱਤਾ ਕੋਠੇ ਦੀਆਂ ਤੀਨਾਂ ਸਾਰੀਆਂ ਸਿੱਤ ਗਰੀਬ ਬੰਦੇ ਸਾਡਾ ਘਰ ਦੇਖ ਲੋ ਗਰੀਬ ਬੰਦੇ ਆ ਇਹ ਇਹ ਤਾਂ ਕੁਝ ਵੀ ਕਰਨ ਯੋਗ ਨਹੀਂ ਆ ਸੋਈ ਦੀਆਂ ਵੀ ਤੀਨਾਂ ਤੋੜਦੀਆਂ ਇਤੋਂ ਵੀ ਸਾਰਾ ਕੁਝ ਤੋੜ ਦਿੱਤਾ ਬਜਾ ਅੰਕਲ ਜੀ ਦੇ ਮੁੰਡੇ ਨੇ ਕਿਤੇ ਕੋਠੇ ਤੋਂ ਆਵਾਜ਼ ਦਿੱਤੀ ਗਿਆ ਫਿਰ ਭੱਜ ਕੇ ਗਏ ਆ ਓਹੋ ਕਰੇ ਤਾਂ ਕੋਈ ਮਹੱਲੇ ਚ ਕੋਈ ਵੀ ਨਹੀਂ ਉੱਠਿਆ ਸੀ ਬਾਜਾ ਨਹੀਂ ਸੁਜਾਂਦੀ ਕੋਈ ਕਿ ਅੰਦਰ ਅਜ ਵਿੱਚ ਸੁੱਤੇ ਪਏ ਏਸੀਆਂ ਦੇ ਵਿੱਚ ਤੇ ਉਹ ਕਿਤੇ ਵੀਰਾ ਉੱਠਿਆ ਤੇ ਉਹਨਾਂ ਨੇ ਆਵਾਜ਼ ਦਿੱਤੀ ਹੈ ਜੀ ਤੇ ਭੱਜ ਕੇ ਗਏ ਆ ਮੰਗਾ ਸੀ ਇਹ ਕਿ ਨੇ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਮੇਰੇ ਭਰਾ ਨੂੰ ਹੱਥਾਂ ਪੈਰਾਂ ਤੋਂ ਵੱੱਜਲ ਕੀਤਾ ਜੀ ਉਹਦੀ ਉਮਰ ਕੀ ਹਾਲੇ ਸਾਰੀ ਉਮਰ ਅਸੀਂ ਉਹੀ ਕਰਨਾ ਉਹੀ ਖਾਣਾ ਉਹਦੇ ਸਿਰ ਦੇ ਉੱਤੇ ਆ ਮੇਰੇ ਮਾਪਿਓ ਅਸੀਂ ਤੇ ਵਿਆਹੀਆਂ ਮਰੀਆਂ ਸੋ ਅਕਸਰ ਮਾਪਿਓ ਤੇ ਉਹਨਾਂ ਦੇ ਸਿਰ ਤੇ ਉਹੀ ਅਕਸਰ ਪਾਲਣਗੇ ਮੇਰੇ ਮਾਪਿਓ ਆਪਾਂ ਨੂੰ ਤੇ ਇਹ ਹੀ ਮੰਗਾ ਕੇ ਜਿੱਦਾਂ ਉਹਨਾਂ ਕੀਤੀ ਨਾ ਉਹਦਾ ਹੀ ਕਾਰਵਾਈ ਹੋਵੇ ਉਹਨਾਂ ਤੇ ਹੱਦ ਤੋਂ ਜ਼ਿਆਦਾ ਸਖਤ ਤੋਂ ਸਖਤ ਕਾਰਵਾਈ ਹੋਵੇ ਮੈਂ ਜੋ ਪਾਲ ਸਿੰਘ ਚੀਮਾ ਸਾਬਕਾ ਵਾਈਸ ਪ੍ਰਧਾਨ ਕੌਂਸਲ ਇਹ ਵਾਰਦਾਤ ਹੋਈਏ ਕੋਈ 2.5 ਤੋਂ 3 ਦੇ ਵਿੱਚ ਵਿੱਚ ਹੋਈਏ ਜਿਹੜੀ ਪਹਿਲਾਂ ਉਹ ਇਟਾਂ ਮਾਰਦੇ ਰਿਹਾ ਫਿਰ ਉਹਨਾਂ ਬੂਹਾ ਤੋੜਿਆ ਇਹਨਾਂ ਦਾ ਫਿਰ ਅੰਦਰ ਵੜ ਕੇ ਅੰਦਰ ਵੜ ਕੇ ਉਹਨਾਂ ਨੇ ਮੁੰਡੇ ਦੀ ਕੁੱਟਮਾਰ ਕੀਤੀ ਹੈ ਮਤਲਬ ਜਿੰਨਾਂ ਨੇ ਆਉਂਦੇ ਨੇ ਪੀਆ ਮਾਰੇ ਆ ਤੇ ਦੂਜੇ ਉਹਨਾਂ ਨੂੰ ਆਪਣੇ ਹੋ ਕੇ ਕੰਪਨੀ ਹਲਤਨਦੀ ਦਾ ਅਧਿਕਾਰ ਕਰਕੇ ਗਏ ਆ। ਇਹ ਅਸੀਂ ਤੇ ਇਹ ਪੁੱਛ ਆ ਜਨੂੰਗਾ ਮੰਗ ਕਰਦੇ ਆ ਵੀ ਇਹ ਘਰ ਕਿਹੜਾ ਵੀ ਅਮੀਰ ਆ ਕੋ ਮੱਤ ਦਾ ਆਦਮੀ ਨੇ ਇਹਨਾਂ ਨੂੰ ਨਿਆਪੂਰਾ ਮਿਲਣਾ ਚਾਹੀਦਾ ਤੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਜਿੱਥੋਂ ਦੀ ਵੀ ਹੈਗੇ ਨੇ ਜੇ ਸੁਲਤਾਨਪੁਰ ਦੇ ਨੇ ਬਾਹਰ ਦੇ ਕਿਥੋਂ ਦੇ ਵੀ ਨੇ ਤੇ ਨਿਆਹ ਜਰੂਰ ਨੂੰ ਮਿਲਣਾ ਚਾਹੀਦਾ। ਕਹਾਂ ਜਾਓ ਕਿ ਤੁਹਾਨੂੰ ਸੁਣਾਈ ਚ। ਨਹੀਂ ਤਾਂ ਕਹਿ ਕਿ ਨਾ ਵੀ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਰਹੀ। ਨਾ ਕੋਈ ਦਾ ਖੋਪੇ ਨਾ ਕੋਈ ਦਾ ਡਰ ਰੱਖਦਾ। ਜਿਦਾਂ ਹੁਣ 20 15 ਪਾਈ ਬੰਦੇ ਆ ਕੇ ਪੈ ਕੇ ਘਰ ਕਿਸੇ ਤੇ ਘਰ ਵੀ ਬੋਲਾ ਮਾਰ ਸਕਦੇ ਜਿਦਾਂ ਕੱਚ ਦੀਆਂ ਮਾਰਦੇ ਨੇ ਇਟਾ ਮਾਰਦੇ ਨੇ ਇਹ ਕਦੀ ਰਹਿ ਗਈ ਕੋਈ ਕੋਈ ਨਹੀਂ ਹੈਗਾ ਸੇਫਟੀ ਕੋਈ ਨਹੀਂ ਕਹਦੀ ਤੇ ਇਹ ਕਰਕੇ ਹੀ ਤੇ ਮੰਗੇ ਹੋਏ ਕਰਦੇ ਆ ਕਰਦਾ ਇਹਨਾਂ ਨੇ ਮੋਟਰਸਾਈਕਲ ਤੋੜਿਆ ਜਿਦਾਂ ਇਹਨਾਂ ਦੇ ਬੂਹੇ ਪਾਵੇ ਤੋ ਟੇਲਾਂ ਟੋਲਾਂ ਵੀ ਤੋੜੀਆਂ ਆਲੇ ਸਾਰੇ ਕੋ ਬੰਦੇ ਤੋੜਿਆ ਉੱਤੇ ਆ ਵੀ ਕੀ ਆ ਉੱਤੇ ਵੀ ਤੋੜੀਆਂ ਨੇ ਹੋਰ ਵੀ ਇਹਨਾਂ ਦਾ ਕਈ ਨੁਕਸਾਨ ਹੋਇਆ ਕਰਦਾ ਘਰ ਦੇ ਨੁਕਸਾਨ ਤੇ ਜੋ ਮੁੰਡੇ ਦੇ ਖੱਟਾ ਬਹੁਤ ਲੱਗੀਆਂ ਇਹਨੂੰ ਆ ਇਹਨਾਂ ਨੂੰ ਭੈਣ ਨਾਲ ਉਹਨਾਂ ਦੇ ਕੁੱਟਿਆ ਮਾਰਿਆ ਇਹਨਾਂ ਦੇ ਕੱਪੜੇ ਕੂਪੜੇ ਵੀ ਜਿਉਂ ਜਿੱਦਾਂ ਵੀ ਆ ਕਿ ਉਹਨਾਂ ਇੱਥੇ ਕਹਿ ਨਹੀਂ ਸਕਦੇ ਕੈਮਰੇ ਪੁਰੇ ਸੀ ਉਹਨਾਂ ਜਿਹੜੀ ਇਹ ਘਰ ਦੀ ਹਾਲਾਤ ਇਹਨਾਂ ਦੀ ਕਰਕੇ ਗਏ ਬਹੁਤ ਮਾੜਾ ਕੀਤਾ ਉਹਨਾਂ ਨੇ ਮੰਗ ਇਹ ਕਰ ਰਹੇ ਆ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਕਿ ਇਹਦਾ ਤੇ ਕਾਰਵਾਈ ਉਹਨਾਂ ਤੋਂ ਹੋਣੀ ਚਾਹੀਦੀ ਜਿਹੜੇ ਵੀ ਹੈਗੇ ਨੇ ਕੋਈ ਇਦਾਂ ਜੀ ਕੱਲ ਰਾਤ ਨਾ 3 ਵਜੇ ਤੜਕੇ ਸੜਕ 3 ਵਜੇ ਮੈਨੂੰ ਕਾਲ ਆਈ ਹੈ ਕਿ ਇਦਾਂ ਹੋਇਆ ਮੈਂ ਮੌਕੇ ਤੇ ਆ ਕੇ ਦੇਖਿਆ ਤਾਂ ਕਾਫੀ ਇੱਥੇ ਰੋੜਾ ਰੋੜਾ ਪੈ ਰਿਹਾ ਸੀਗਾ ਤੇ ਕੁਝ ਬੰਦੇ ਭੱਜੇ ਜਾ ਰਹੇ ਸੀਗੇ ਇਧਰ ਨੂੰ ਮੰਡੀ ਵੱਲ ਨੂੰ ਤੇ ਮੈਂ ਉਸੇ ਟਾਈਮ ਕਾਲ ਕੀਤੀ 112 ਨੰਬਰ ਵਾਲੀ ਜਿਹੜੀ ਗੱਡੀ ਚਲਦੀ ਆ ਉਹ ਮਹਾਵੀਰ ਭਾਜੀ ਹੁਣੇ ਮੌਕੇ ਤੇ ਆਏ ਉਹਨਾਂ ਨੇ ਮੌਕਾ ਦੇਖਿਆ ਬਹੁਤ ਮਤਲਬ ਤੋੜਪੰਦ ਕੀਤੀ ਹੋਈ ਸੀ ਤੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਕੁਸ਼ਨ ਉਹਦੇ ਸੱਟ ਪੇਟਾਂ ਬਹੁਤ ਲੱਗੀਆਂ ਹੋਈਆਂ ਸੀ ਅਸੀਂ ਫਿਰ ਉਹਨੂੰ ਚੱਕ ਕੇ ਹਸਪੀਟਲ ਦਾਖਲ ਕਰਾਇਆ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਹੱਡੀ ਦੇ ਵਿੱਚ ਫ੍ਰੈਕਚਰ ਵੀ ਆਇਆ ਵਾ ਤੇ ਇਹ ਹੁਣ ਬਹੁਤ ਹੀ ਸ਼ਰਮ ਵਾਲੀ ਗੱਲ ਆ ਕਿ ਸਾਡੇ ਮਹੱਲੇ 'ਚ ਘਰ ਚ ਆ ਕੇ ਇੰਨੇ ਬੰਦੇ ਆ ਕੇ ਕਿਸੇ ਨੂੰ ਵੀ ਆ ਕੇ ਕੁੱਟਮਾਰ ਕਰ ਜਾਣ ਤੇ ਇਹਨਾਂ ਤੇ ਜੋ ਵੀ ਬੰਦੀ ਹੈ ਕਾਰਵਾਈ ਕੀਤੀ ਜਾਣੀ ਚਾਹੀਦੀ ਸਖਤ ਤੋਂ ਸਖਤ ਇਹ ਵੀਡੀਓ ਸੀਸੀਟੀਵੀ ਵੀਡੀਓ ਸਾਰੀਆਂ ਹੈਗੀਆਂ ਆਪਣੇ ਕੋਲ ਉਹਦੇ ਵਿੱਚ ਕੋਈ 15 ਤੋਂ 16 ਬੰਦੇ ਆ ਰਹੇ ਆ ਤੇ ਇਹ ਵੀ ਪਤਾ ਲੱਗ ਰਿਹਾ ਕਿੱਥੋਂ ਦੇ ਆ ਜਿਹੜੇ ਬੰਦੇ ਹੈਗੇ ਉਹਨਾਂ ਤੇ ਜੋ ਵੀ ਬੰਦੀ ਕਾਰਵਾਈ ਹੋਣੀ ਚਾਹੀਦੀ ਭਾਈ ਨਾਂ ਮੇਰਾ ਭੂਜਨ ਜੀ ਮੈਂ ਸੁਲਤਾਨਪੁਰ ਦਾ ਰਹਿਣ ਦਾ ਵਾਸੀ ਆਂ ਮੋਰੀ ਮਲੇ ਦਾ ਹੀ ਮੈਂ ਜੇ ਇੱਥੇ ਆਪਣੇ ਘਰੇ ਆਣ ਕੇ ਸਾਡੇ ਘਰ ਰਾਤ ਦੇ 2 ਵਜੇ ਇਹਨਾਂ ਨੇ ਵਾਰਦਾਤ ਕੀਤੀ ਹੈ ਜੀ ਜਿਹੜੇ ਕਿ ਬੰਦੇ 15 16 ਸੀਗੇ ਜੀ ਅਸੀਂ ਘਰ ਇਕੱਲੇ ਸੀਗੇ ਸਾਡੇ ਆਣ ਕੇ ਵਾਰਦਾਤ ਬੂਹਾ ਤੋੜ ਕੇ ਸਾਡੇ ਘਰ ਆਣ ਕੇ ਵਾਰਦਾਤ ਕੀਤੀ ਜੀ ਤੇ ਬੰਦਿਆਂ ਕੋਲ ਦਾਤਰ ਹਥਿਆਰ ਵਾਧੂ ਸੀ ਜੀ ਉਹਨਾਂ ਨੇ ਆ ਆ ਮੇਰਾ ਹੱਥ ਕਰੈਕ ਕੀਤਾ ਜੀ ਉਹਨਾਂ ਨੇ ਉਹਨਾਂ ਨੇ ਮੈਨੂੰ ਆਪਦੇ ਵੱਲੋਂ ਮਾਰ ਦਿੱਤਾ ਸੀ ਜੀ ਉਹਨਾਂ ਨੇ ਮਾਰ ਕੇ ਮੈਨੂੰ ਸੁੱਟ ਗਿਆ ਜੀ ਮੈਂ ਵੀ ਉਸ ਹੋ ਗਿਆ ਸੀ ਕਿ ਬਾਅਦ ਵਿੱਚ ਮੇਰੇ ਘਰਦਾਨੇ ਠਾਕ ਲੈ ਆਂਦਾ ਮੈਨੂੰ ਜੀ ਮੈਂ ਜੋ ਕਿ ਮਾਂ ਬੱਚਿਆਂ ਵਾਲੀ ਸਾਨੂੰ ਮੰਗ ਚ ਚਾਹੀਦੀ ਆ ਕਿ ਸਾਡੇ ਜੇ ਵਾਰਦਾਤ ਜਿਹੜੀ ਕੀਤੀ ਗਈ ਹੈ ਜੀ ਉਹਦੀ ਪੂਰੀ ਕਾਰਵਾਈ ਕੀਤੀ ਜਾਵੇ। ਗੱਲ ਗੱਲ ਬਾਤ ਇਹੀ ਹੋਈ ਸੀ ਜੀ ਅਸੀਂ ਬਾਸ ਸਪੀਕਰ ਤੋਂ ਰੋਕਿਆ ਸੀ ਜੀ ਇਹਨਾਂ ਨੂੰ ਚਿੰਤ ਕਰਨ ਕਿ ਆਵਾਜ਼ ਥੋੜੀ ਨੀਵੀਂ ਕਰ ਲਓ ਪਰ ਨਹੀਂ ਇਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਦੇਖ ਲਈ ਜਾਊਗੀ। ਬੰਦੇ ਮਜੀਠੇ ਦੇ ਸੀ ਜੀ ਜਿਨ੍ਹਾਂ ਵਿੱਚ ਬਿੱਲਾ ਸੀ ਉਹ ਸ਼ਾਲ ਸੀ ਤੇ ਵਿੱਕੀ ਸੀਗਾ। ਸultanpur ਦੇ ਕੋਈ ਖਾਸ ਵਿੱਚੋਂ ਬੰਦੇ ਸੀ ਜੀ ਅਸੀਂ ਮੰਗੇ ਇਹ ਕਰਦੇ ਆ ਭਾਜੀ ਉਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਮਲਾ ਮੋਰੀ ਦੇ ਵਿੱਚ ਹੁੰਡਾ ਕਰਦੀ ਹੋਈ ਉਸ ਵੇਲੇ ਕੀ ਕਹਿਣਾ ਪਰ ਕੋਈ ਮਰੇ ਪਿਆ ਮਲਾੜਾ ਯਾਨੀ ਚੰਦਨ ਪੁੱਛਦੀ ਮਲਾ ਮੋਰੀ ਤੋਂ ਉਹ ਦਾਗ ਲਿਸਟ ਮੈਨ ਲਿਆੜਾਇਆ ਤੋਂ ਵੀ ਯਾਨ ਕਹੂਗਾ ਇਹਨਾਂ ਦੇ ਗੁਲਾਮ ਲਗਾਊਗਾ ਇਹਨੇ ਗੁਲਾਮ ਕੋਈ ਕਾਰਵਾਈ ਕਰਕੇ ਜਲਦੀ ਇਹਨਾਂ ਨੂੰ ਸੁਲਾਕਾ ਵਿੱਚ ਦਿੱਤਾ ਜਾਵੇ